ਮਹਾਰਾਜ ਦੀ ਸੇਵਾ ਜ਼ਰੂਰ ਜੀ ਮਹਾਰਾਜ ਦੀ ਸੇਵਾ ਆਪ ਕਰਵਾਉਂਦੇ ਆ ਜੀ ਅਸੀਂ ਕੌਣ ਹੁੰਨੇ ਆ ਕਰਨ ਵਾਲੇ ਉਹ ਸਾਡੇ ਬਜ਼ੁਰਗਾਂ ਸਾਡੇ ਪਿਓ ਆ ਜੀ ਸਾਡੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਜੁਨੇ ਆ ਉਹਨਾਂ ਨੂੰ ਛੱਡ ਕੇ ਅਸੀਂ ਇੱਕ ਪਲ ਵੀ ਇੱਥੇ ਰਹਿਣਾ ਨਹੀਂ ਮਨਜ਼ੂਰ ਕਰਦੇ ਅਸੀਂ ਮਰਨਾ ਮਨਜ਼ੂਰ ਕਰਨੇ ਆ ਲੇਕਿਨ ਗੁਰੂਗ੍ਰੰਥ ਸਾਨੂੰ ਆਪਣੀ ਤੋਂ ਜਬਾਹ ਨਹੀਂ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੈ ਹਰ ਗੁਰਸੇਵ ਨੂੰ ਸਮੇਂ ਦੇ ਹਾਲਾਤ ਬਣੇ ਹੋਏ ਨੇ ਉਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਜ세ਦਾਨ ਔਰ ਸਾਡੇ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧੰਨ ਸਾਹਿਬ ਉਹਨਾਂ ਵੱਲੋਂ ਹੋਏ ਆਦੇਸ਼ ਮੁਤਾਬਕ ਅਸੀਂ ਵੱਖ-ਵੱਖ ਨਗਰਾਂ ਦੇ ਵਿੱਚ ਜਾ ਰਹੇ ਹਾਂ ਜਿਵੇਂ ਕੱਲ ਚੌਂਤਰੀ ਨਗਰ ਵਿੱਚ ਗਏ ਅੱਜ ਕਾਨਾ ਨਗਰ ਵਿੱਚ ਆਏ ਹਾਂ ਸੰਗਠਨ ਵੱਲੋਂ ਚੜ੍ਹ ਦੀ ਕਲਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਆਦੇਸ਼ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਿੰਡ ਖਾਲੀ ਕਰਕੇ ਚਲੇ ਜਾਓ ਉਹਨੂੰ ਦੇਰ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਸੇਵਾ ਸੰਭਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਆ ਸਾਡੇ ਕੋਲੋਂ ਸਤਿਕਾਰਯੋਗ ਮੈਨੇਜਰ ਗੁਰਦੁਆਰਾ ਟਾਲੀ ਸਾਹਿਬ ਸਤਿਕਾਰਯੋਗ ਹੈੱਡ ਗ੍ਰੰਤੀ ਗੁਰਦੁਆਰਾ ਟਾਲੀ ਸਾਹਿਬ ਸਰਦਾਰ ਸਰਵਜੀਤ ਸਿੰਘ ਜੀ ਸਮੁੱਚੀ ਟੀਮ ਗੁਰਦੁਆਰਾ ਟਾਲੀ ਸਾਹਿਬ ਦੀ ਜਿਨ੍ਹਾਂ ਦੇ ਕੋਲੋਂ ਆਪਣੀ ਪਲਕੀ ਸਵਾਲੀ ਗੱਡੀ ਹੈ ਔਰ ਇੱਕ ਦੋ ਹੋਰ ਪਲਕੀ ਸਵਾਲੀ ਗੱਡੀਆਂ ਅਵੇਲਬਲ ਕਰਵਾਈਆਂ ਗਈਆਂ ਸਮੇਂ ਦੇ ਅਨੁਸਾਰ ਮੁੱਖ ਦੇ ਮੁਖ ਰੱਖਦੇ ਹੋਏ ਆ ਜੇ ਲੋਡ ਪਵੇਗੀ ਪ੍ਰਬੰਧਕਾਂ ਦਾ ਮੰਨਣਾ ਹੈ ਕਿ ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ ਤੇ ਤੁਸੀਂ ਫਿਰ ਇਹ ਜਿਹੜੀਆਂ ਆਪਣੀ ਫਲਕੀ ਸਭ ਦੀਆਂ ਗੱਡੀਆਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਸਰੂਪ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾਣ ਉਨੀ ਦੇਰ ਤੱਕ ਅਸੀਂ ਇਹਨਾਂ ਦੀ ਪਾਵਨ ਸਤਿਗੁਰੂ ਜੀ ਦੇ ਸਰੂਪਾਂ ਦੀ ਸੇਵਾ ਸੰਭਾਲ ਕਰਾਂਗੇ ਜਿੰਨੀ ਦੇਰ ਤੱਕ ਅਸੀਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਸਰਕਾਰ ਵੱਲੋਂ ਆਦੇਸ਼ ਨਹੀਂ ਹੁੰਦਾ ਸੋ ਸਤਿਗੁਰੂ ਜੀ ਕਿਰਪਾ ਕਰਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਸਾਰਿਆਂ ਦੇ ਸਿੱਖ ਤੇ ਮੀਰ ਪ੍ਰਯਾਤਰਕਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਦਾਸ ਸਰਜੀਤ ਸਿੰਘ ਮੁਖ ਸੇਵਾਦਾਰ ਗੁਰਦੁਆਰਾ ਟਾਲੀ ਸਾਹਿਬ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਨ ਜੀ ਗੱਲੀ ਨਗਰ ਤੋਂ ਔਰ ਕਾਫੀ ਦਿਨਾਂ ਤੋਂ ਜਿਹੜਾ ਭਾਰਤ ਪਾਕ ਦੀ ਤਣਾਪੂਰਕਸਤੀ ਹੋਈ ਹੈ ਉਹਨੂੰ ਮੁੱਖ ਰੱਖਦੇ ਆ ਹੋਇਆ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਆਦੇਸ਼ ਜਾਰੀ ਹੋਏ ਹਨ ਕਿ ਜਿਹੜੇ-ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੁਗੋ ਜੁਗ ਢਲ ਸਤਿਗੁਰ ਗੁਰੰਛੈਹ ਜੀ ਦੇ ਪਵਿੱਤਰ ਸੂਕਾਂ ਨੂੰ ਸੁਰੱਖੇ ਥਾਵਾਂ ਤੇ ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ ਸੋ ਉਹ ਹੁਕਮਾਂ ਨੂੰ ਮੰਨਦਿਆਂ ਹੋਇਆਂ ਸ਼੍ਰੀ ਕਲਤਕ ਸਾਬ ਦੇ ਅਦੇਸ਼ ਅਨੁਸਾਰ ਅਸੀਂ ਕੱਲ ਪਰਸੋਂ ਦੇ ਰੋਜ ਤੋਂ ਹੀ ਨਗਰ ਚੌਂਤਰਾ ਜਿਵੇਂ ਅੱਜ ਨਗਰ ਕਾਨਾਂ ਵਿੱਚ ਅਸੀਂ ਆਏ ਹਾਂ ਮੇਰੇ ਨਾਲ ਮੈਨੇਜਰ ਸਰਦਾਰ ਹਜੀਤ ਸਿੰਘ ਜੀ ਗੁਰਦੁਆਰਾ ਟਾਲੀ ਸਾਹਿਬ ਮੀਤ ਗ੍ਰੰਥੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਵੀ ਨੇ ਭਾਈ ਅਮਰਜੀਤ ਸਿੰਘ ਭਾਈ ਲਖਬੀਰ ਸਿੰਘ ਜੀ ਔਰ ਨਗਰਾਂ ਵਿੱਚ ਅਸੀਂ ਜਦੋਂ ਗਏ ਆ ਤਾਂ ਨਗਰ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੁਗੋ ਜੁਗ タル ਸਤਿਗੁਰੂ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਹੋ ਰਿਹਾ ਨਿਤਨੇਮ ਹੋ ਰਹੇ ਨੇ ਸੰਗਤਾਂ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਹੌਸਲਾ ਹੈ ਕਿ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਹਾਨੂੰ ਕੋਈ ਲੱਗਦਾ ਹੈ ਅਨਸਕੋਮਿਕ ਘਟਨਾ ਨਾ ਵਾਪਰੇ ਸਾਨੂੰ ਉਸੇ ਵੇਲੇ ਫੋਨ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਸਤਿਗੁਰੂ ਦੇ ਪਾਵਨ ਸਰੂਪਾਂ ਨੂੰ ਪਵਿੱਤਰ ਸਥਾਨਾਂ ਤੇ ਅਸਥਾਨਾਂ ਤੇ ਗੁਰਦੁਆਰਾ ਸਾਹਿਬ ਵਿਖੇ ਸ਼ੋਭਿਤ ਕੀਤਾ ਜਾਵੇ ਤੋਂ ਸੰਗਤਾਂ ਵਿੱਚ ਬੜਾ ਉਤਸ਼ਾਹ ਚੜ੍ਹਦੀ ਕਲਾ ਵਿੱਚ ਨੇ ਔਰ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ ਆਰਮੀ ਲੱਗੀ ਹੈ ਸੰਗਤਾਂ ਉਹਨਾਂ ਦੇ ਨਾਲ ਵੀ ਪੂਰੀ ਹੈਲਪ ਕਰ ਰਹੀਆਂ ਨੇ ਸੋ ਸਾਰਿਆਂ ਦਾ ਧੰਨਵਾਦ ਨੂੰ ਕੋਈ ਜਾਪਦਾ ਉਹਨਾਂ ਨੂੰ ਕਿ ਐਸਾ ਮਾਹੌਲਤ ਨਾ ਪੂਰਕ ਸਥਿਤੀ ਹੈ ਅਸੀਂ ਆਪ ਤੁਹਾਨੂੰ ਤਲਾਹ ਦੇ ਦੇਵਾਂਗੇ ਔਰ ਸੰਗਤਾਂ ਦੀ ਬੇਨਤੀ ਨੂੰ ਅਸੀਂ ਪ੍ਰਵਾਨ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਦੁਆਰਾ ਟਾਲੀ ਸਾਹਿਬ ਗੱਲ ਢੀ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਹੁਕਮ ਆਇਆ ਸੀਗਾ ਕਿ ਤਣਾਉਪੂਰਨ ਸਥਿਤੀ ਹੈ ਬਾਰਡਰ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਾਂ ਗੁਰਦੁਆਰਾ ਸਾਹਿਬ ਨੇ ਉੱਥੇ ਜਾ ਕੇ ਵੇਖਿਆ ਜਾਏ ਤੇ ਅਸੀਂ ਅੱਜ ਇੱਥੇ ਪਿੰਡ ਕਾਨਾ ਵਿਖੇ ਆਏ ਆ ਪ੍ਰਸੰਗਤ ਵਿੱਚ ਪੂਰੀ ਚੜ੍ਹਦੀ ਕਲਾ ਸੰਗਤ ਕਹੇ ਰਿਏ ਕਿ ਜੇ ਤਨਾਵਪੁਰ ਮਾਹੌਲ ਜਿਆਦਾ ਖਰਾਬ ਹੋਏਗਾ ਫਿਰ ਅਸੀਂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਬਾੜ ਸਾਹਿਬ ਗੁਰਦੁਆਰਾ ਬੁੱਢਾ ਸਾਹਿਬ ਜਾਂ ਗੁਰਦੁਆਰਾ ਟਾਲੀ ਸਾਹਿਬ ਵਿਖੇ ਪਹੁੰਚਾ ਦਵਾਂਗੇ ਗੁਰਦੁਆਰਾ ਟਾਲੀ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਹਿਬਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਪਾਲਕੀ ਸਾਹਿਬ ਦੀਆਂ ਦੋ ਤਿੰਨ ਗੱਡੀਆਂ ਤਿਆਰ ਨੇ ਜੇ ਕੋਈ ਇਹੋ ਜੀ ਘਟਨਾ ਜਾਂ ਕੋਈ ਹੋ ਜਾ ਸਮਾਂ ਆਂਦਾ ਅਸੀਂ ਸਾਰੇ 24 ਘੰਟੇ ਸੰਗਤ ਦੇ ਵਾਸਤੇ ਹਾਜ਼ਰੀ ਵਾਸਤੇ ਤਿਆਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਂ ਆਏ ਬਲਵਿੰਦਰ ਸਿੰਘ ਪਿੰਡ ਕਾਨਾ ਤੇ ਸਾਡੇ ਕੋਲੋਂ ਟਾਲੀ ਸਾਹਿਬ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ ਉਹ ਆਏ ਆ ਸਾਡੇ ਕੋ ਉਹ ਸਾਨੂੰ ਕੁੱਸ ਰਿਹਾ ਕਿ ਗੁਰੂਗ੍ਰੰਥ ਸਾਹਿਬ ਜੀ ਮਤਲਬ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਤ ਜਗ੍ਹਾ ਤੇ ਅਸੀਂ ਲੈ ਜਾਈਏ ਇਕਨ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆ ਜੁਨੇ ਆ ਉਹਨਾਂ ਚਿਰ ਆਪਾਂ ਆਪਣੇ ਪਿਓ ਦੀ ਰੱਖਿਆ ਕਰਾਂਗੇ ਉਹਦਾ ਵੀ ਰੱਖਿਆ ਕੀ ਕਰਨੀ ਉਹਨਾਂ ਨੇ ਸਾਡੀ ਕਰਨੀ ਆ ਤੇ ਇਸ ਕਰਕੇ ਅਸੀਂ ਮਲਪੀਣਾ ਨੂੰ ਨਹੀਂ ਇੱਥੋਂ ਭੇਜਣਾ ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆ ਅਸੀਂ ਸੇਵਾ ਕਰਨੀ ਆ ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਵਾ ਜਗ੍ਹਾ ਦੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ ਅਸੀਂ ਬਿਲਕੁਲ ਘਰ ਨਹੀਂ ਛੱਡਣੇ ਕਿਉਂਕਿ ਸਾਈਂ ਸੰਨਕਾਤਰ ਵਿੱਚ ਵੀ ਜੀ ਘਰ ਛੱਡੇ ਕਾੜ ਵਿੱਚ ਵੀ ਛੱਡੇ ਤੇ ਘਰੋਂ ਬੇਕਾਰ ਹੋਏ ਭੁੱਖੇ ਰਹੇ ਨਾ ਰੋਟੀ ਨਾ ਪਾਣੀ ਨਾ ਕੁਛ ਤੇ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਜੇ ਮੁੜ ਕੇ ਦੁਬਾਰਾ ਇਹ ਜੀ ਨੂੰ ਬਤਾਈ ਤੇ ਆਪਾਂ ਆਪਣੇ ਇੱਥੇ ਹੀ ਸਿਧੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ ਭਰਾ ਜੀ ਸੇਵਾ ਜ਼ਰੂਰ ਜੀ ਮਹਾਰਾਜ ਦੀ ਸੇਵਾ ਆਪ ਕਰਵਾਂਦੇ ਆ ਜੀ ਅਸੀਂ ਕੌਣ ਹੁੰਨਿਆ ਕਰਨ ਵਾਲੇ ਉਹ ਸਾਡੇ ਬਜ਼ੁਰਗ ਹੈ ਸਾਡੇ ਪਿਓ ਹੈ ਜੀ ਸਾਡੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਜੁਨੇ ਆ ਉਹਨਾਂ ਨੂੰ ਛੱਡ ਕੇ ਅਸੀਂ ਇੱਕ ਪਲ ਵੀ ਇੱਥੇ ਰਹਿਣਾ ਨਹੀਂ ਮਨਜ਼ੂਰ ਕਰਦੇ ਅਸੀਂ ਮਰਨਾ ਮਨਜ਼ੂਰ ਕਰਨੇ ਆ ਲੇਕਿਨ ਗੁਰੂਗ੍ਰੰਥ ਸਾਨੂੰ ਆਪਣ ਤੋਂ ਜਬਾ ਨਹੀਂ ਕਰ ਸਕਦਾ